ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ Sonakshi Sinha ਤੇ Zaheer ਦੀ। ਲਗਾਤਾਰ ਸੋਸ਼ਲ ਮੀਡੀਆ ਤੇ ਇਹਨਾਂ ਦੀਆਂ ਵੀਡੀਓਜ਼ ਜੋ ਨੇ ਉਹ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ ਕਿ ਇਹਨਾਂ ਨੇ ਹਾਲ ਹੀ ਦੇ ਵਿੱਚ ਰੈਂਪ ਵਾਕ ਕੀਤਾ ਹੈ ਔਰ ਰੈਂਪ ਵਾਕ ਦੇ ਦੋਨਾਂ ਦੀ ਜਿਹੜੀ ਕਲਰ ਕੰਬੀਨੇਸ਼ਨ ਉਸ ਨੂੰ ਲੈ ਕੇ ਵੀ ਖੂਬ ਚਰਚਾਵਾਂ ਹੋ ਰਹੀਆਂ ਨੇ। ਪਰ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ, ਤੇਈ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਜੋੜੇ ਜਿਹੜਾ ਵਿਆਹ ਦੇ ਬੰਧਨ 'ਚ ਬੱਝਦਾ ਹੈ। ਔਰ ਜਿਵੇਂ ਕਿ ਸਭ ਨੂੰ ਪਤਾ ਕਿ Sonakshi Sinha ਦੇ ਫਾਦਰ ਇਸ ਵੈਡਿੰਗ ਦੇ ਲਈ ਰੈਡੀ ਨਹੀਂ ਸੀ, ਕਿਉਂਕਿ Zaheer ਜੋ ਨੇ ਉਹ ਮੁਸਲਿਮ ਨੇ। ਔਰ ਉਸ ਤੋਂ ਬਾਅਦ ਦੋਨੋਂ ਫੈਮਲੀਜ਼ ਦੇ ਮਿਲਣ ਤੋਂ ਬਾਅਦ ਇਹਨਾਂ ਦਾ ਵਿਆਹ ਹੁੰਦਾ ਹੈ ਔਰ ਪ੍ਰੈਡਿਕਸ਼ਨਸ ਖੂਬ ਜਿਹੜੀਆਂ ਨੇ ਇਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਸੋਸ਼ਲ ਮੀਡੀਆ ਤੇ। ਹਾਲ ਹੀ ਦੇ ਵਿੱਚ ਕਿਸੇ ਨੇ ਕਮੈਂਟ ਕੀਤਾ ਇਹਨਾਂ ਦੀ ਪੋਸਟ ਤੇ, ਜਾਂ ਕਹਿ ਸਕਦੇ ਹਾਂ ਕਿ ਉਹ ਕਮੈਂਟ Sonakshi ਤੱਕ ਕਿਸੇ ਤਰੀਕੇ ਨਾਲ ਪਹੁੰਚ ਗਿਆ। ਕੋਈ ਲਿਖ ਰਿਹਾ ਹੈ ਕਿ ਤੁਹਾਡਾ ਡਿਵੋਰਸ ਬਹੁਤ ਜਲਦੀ ਹੋਣ ਵਾਲਾ ਹੈ। ਸੋ Sonakshi ਤੱਕ ਉਹ ਜਿਹੜਾ ਕਮੈਂਟ ਹੈ ਉਹ ਪਹੁੰਚਦਾ ਹੈ ਤੇ Sonakshi Sinha ਦੇ ਕਿਸੇ ਫੈਨ ਨੇ ਪਹਿਲਾਂ ਤਾਂ ਰਿਪਲਾਈ ਕੀਤਾ, ਉਸ ਤੋਂ ਬਾਅਦ ਫਿਰ Sonakshi Sinha ਨੇ ਵੀ ਰਿਪਲਾਈ ਕੀਤਾ, ਪਹਿਲਾਂ ਤੇਰੇ ਪੇਰੈਂਟਸ ਡਾਈਵੋਰਸ ਕਰਨਗੇ, ਉਸ ਤੋਂ ਬਾਅਦ ਫਿਰ ਮੈਂ ਪੱਕਾ। ਸੋ Sonakshi Sinha ਮਤਲਬ ਐਦਾਂ ਦੇ ਨੈਗੇਟਿਵ ਕਮੈਂਟਸ ਦਾ ਵੀ ਸ਼ਿਕਾਰ ਹੋ ਰਹੀ ਹੈ ਔਰ ਨਾਲ ਦੀ ਨਾਲ ਬਿਲਕੁਲ ਵੀ ਆਪਣੇ ਰਿਲੇਸ਼ਨ ਦੇ ਬਾਰੇ ਕੁਝ ਨਹੀਂ ਸੁਣਨਾ ਚਾਹੁੰਦੀ ਔਰ ਨਾ ਹੀ ਸੁਣ ਸਕਦੀ ਹੈ, ਜਿਸ ਤੋਂ ਬਾਅਦ ਉਸਨੇ ਇਹ ਜਵਾਬ ਦੇ ਕੇ ਜੋ ਹੈ ਉਸਦਾ ਮੂੰਹ ਬੰਦ ਕੀਤਾ। ਔਰ ਸੋਸ਼ਲ ਮੀਡੀਆ ਤੇ ਹਰ ਮੀਡੀਆ ਹਾਊਸ ਦੇ ਵੱਲੋਂ ਇਹ ਜ਼ਰੂਰ ਸ਼ੇਅਰ ਕੀਤਾ ਜਾ ਰਿਹਾ ਕਿ Sonakshi Sinha ਨੇ ਮੂੰਹ ਤੋੜ ਜਵਾਬ ਦਿੱਤਾ ਉਸ ਬੰਦੇ ਨੂੰ ਜਿਸ ਨੇ ਕਿਹਾ ਹੈ ਕਿ ਤੁਹਾਡਾ ਡਾਈਵੋਰਸ ਬਹੁਤ ਜਲਦੀ ਹੋਣ ਵਾਲਾ ਹੈ। ਸੋ ਇਸ ਤੋਂ ਇਲਾਵਾ ਅਗਰ ਗੱਲ ਕਰੀਏ Zaheer ਦੀ, ਤਾਂ Zaheer athlete ਵੀ ਨੇ ਔਰ ਆਰਟਿਸਟ ਵੀ ਨੇ। ਔਰ Sonakshi Sinha ਦਾ ਤਾਂ ਸਾਨੂੰ ਸਭ ਨੂੰ ਪਤਾ ਹੀ ਹੈ ਕਿ ਇੰਡਸਟਰੀ ਦੀ ਉਹ ਅਦਾਕਾਰਾ ਹੈ ਜਿਸਨੇ ਇੰਡਸਟਰੀ ਨੂੰ ਖੂਬ ਜੋ ਨੇ ਫਿਲਮਾਂ ਦਿੱਤੀਆਂ ਨੇ, ਆਪਣੀ ਅਦਾਕਾਰੀ ਦੇ ਨਾਲ, ਆਪਣੀਆਂ ਅਦਾਵਾਂ ਦੇ ਨਾਲ ਲੋਕਾਂ ਨੂੰ ਕੀਲ ਕੇ ਰੱਖਿਆ। ਔਰ ਤੁਹਾਨੂੰ ਦੱਸ ਦਿੰਦੇ ਕਿ Sonakshi industry ਦੇ ਵਿੱਚ ਆਉਣ ਤੋਂ ਪਹਿਲਾਂ ਓਵਰਵੇਟ ਸੀ, ਬਹੁਤ ਜ਼ਿਆਦਾ ਓਵਰਵੇਟ। ਸੋ ਕਿਸ ਤਰ੍ਹਾਂ ਉਸਨੇ ਮੈਨੇਜ ਕੀਤਾ, ਆਪਣੀ ਜਰਨੀ ਵੀ ਉਹਨੇ ਸ਼ੇਅਰ ਕੀਤੀ ਸਾਰੀ ਸੋਸ਼ਲ ਮੀਡੀਆ ਤੇ। Zaheer ਉਸ ਹਮੇਸ਼ਾ ਅਸੀਂ ਦੇਖਦੇ ਹਾਂ ਉਹਨਾਂ ਦੇ ਨਾਲ ਜੋ ਨੇ ਸਪੋਟ ਹੁੰਦੇ ਨਜ਼ਰ ਆਉਂਦੇ ਨੇ ਹਰ ਜਗ੍ਹਾ ਤੇ। ਤੇ ਹਾਲ ਹੀ ਦੇ ਵਿੱਚ ਅਗਰ ਗੱਲ ਕਰੀਏ Sonakshi Sinha ਦੀ, ਤਾਂ ਉਹਨਾਂ ਨੇ ਹਾਲ ਹੀ ਦੇ ਵਿੱਚ ਇੱਕ ਤੇਲਗੂ ਫਿਲਮ ਜਿਹੜੀ ਹੈ ਉਸਦੀ ਸ਼ੂਟਿੰਗ ਕੰਪਲੀਟ ਕੀਤੀ ਹੈ। ਸੋ ਫਿਲਮ ਜਿਹੜੀ ਹੈ ਜਲਦ ਹੋ ਸਕਦਾ ਹੈ ਕਿ ਸਿਨੇਮਾ ਘਰਾਂ ਦੇ ਵਿੱਚ ਵੀ ਆ ਜਾਵੇ। ਪਰ ਉਸ ਤੋਂ ਪਹਿਲਾਂ ਇਹ ਜੋ ਬੇਸਿਕਲੀ ਸੋਸ਼ਲ ਮੀਡੀਆ ਤੇ ਜ਼ਿਆਦਾ ਵਾਇਰਲ ਹੋ ਰਿਹਾ ਸੀਗਾ ਕਿ Sonakshi ਔਰ Zaheer ਦੇ ਡਾਈਵੋਰਸ ਨੂੰ ਲੈ ਕੇ ਬੜੀਆਂ ਚਰਚਾਵਾਂ ਨੇ, ਕਿਉਂਕਿ ਇੱਕ ਅਸੀਂ ਵੀਡੀਓ ਵੀ ਦੇਖੀ ਸੀ ਕਿ ਕਿਸੇ ਪੰਡਿਤ ਦੇ ਵੱਲੋਂ ਉਸਨੇ ਵੀ ਜੋ ਹੈ ਕਿਹਾ ਸੀ ਕਿ ਇਹਨਾਂ ਦਾ ਇਦੋਂ ਇਦੋਂ ਵਿਆਹ ਹੋਏਗਾ ਔਰ ਜੋ ਹੈ ਇਹਨਾਂ ਦੀ ਕਿਹੜੀ ਡਾਈਵੋਰਸ ਦੀ ਡੇਟ ਹੈ, ਕਿਉਂਕਿ ਬਾਲੀਵੁੱਡ ਦੇ ਵਿੱਚ ਟ੍ਰੈਂਡ ਆ, ਅਸੀਂ ਦੇਖਦੇ ਹਾਂ ਕਿ ਕੋਈ ਵੀ ਜੋੜੀ ਬਣਦੀ ਹੈ, ਕੋਈ ਵੀ ਟੁੱਟਦੀ ਹੈ, ਕੋਈ ਵੀ ਕਿਸੇ ਨੂੰ ਡੇਟ ਕਰ ਰਿਹਾ, ਕੋਈ ਵੀ ਕਿਸੇ ਨਾਲ ਰਿਲੇਸ਼ਨਸ਼ਿਪ 'ਚ ਆ ਰਿਹਾ, ਕੋਈ ਵੀ ਕਿਸੇ ਦੇ ਨਾਲ ਵਿਆਹ ਕਰ ਰਿਹਾ ਹੈ। ਸੋ ਇਹ ਜਿਹੜਾ ਬਾਲੀਵੁੱਡ ਦਾ ਟ੍ਰੈਂਡ ਹੈ ਲਗਾਤਾਰ ਸੋਸ਼ਲ ਮੀਡੀਆ, ਸੋ ਹਰ ਕੋਈ ਜੋ ਹੈ ਈਜ਼ੀਲੀ ਜੱਜ ਕਰ ਲੈਂਦਾ। ਪਰ ਫਿਲਹਾਲ ਲਈ ਤੁਹਾਨੂੰ ਦੱਸ ਦਿੰਦੇ Sonakshi ਔਰ Zaheer ਜੋ ਨੇ ਬਹੁਤ ਪਿਆਰ ਦੇ ਨਾਲ ਰਹਿ ਰਹੇ ਨੇ। ਪਰਮਾਤਮਾ ਕਰੇ ਇਹਨਾਂ ਦੀ ਜੋੜੀ ਇਸੇ ਤਰ੍ਹਾਂ ਬਣੀ ਰਵੇ ਔਰ ਇਸੇ ਤਰ੍ਹਾਂ ਹੀ ਆਪਣੇ ਫੈਨਸ ਨੂੰ ਖੁਸ਼ ਰੱਖਦੇ ਰਹਿਣ।